ਮੇਰਾ ਨਾਮ ਕਿੰਦਰ ਹੈ ਜੀ।
ਕੀ ਲੱਗਦਾ ਸੀ ਤੁਹਾਡਾ?
ਮੇਰਾ ਬੇਟਾ ਸੀ ਜੀ।
ਕੀ ਨਾਮ ਸੀ ਉਹਨਾਂ ਦਾ?
ਆਕਾਸ਼।
ਤੇ ਜਿਹੜੇ ਪੁਲਿਸ ਨੇ ਫੜਿਆ, ਕਿਸ ਤਰ੍ਹਾਂ ਫੜਿਆ?
ਸਾਨੂੰ ਨਹੀਂ ਜੀ ਪਤਾ ਕਿਸੇ ਵੀ ਚੀਜ਼ ਬਾਰੇ, ਸਾਨੂੰ ਤਾਂ ਇੰਨਾ ਪਤਾ ਸੀ ਵੀ ਗੱਡੀ ਚਲਾਉਂਦਾ ਹੈ ਕਿਸੇ ਦੀ, ਤੇ ਕਦੀ 200 ਲੈ ਆਉਂਦਾ ਸੀ, ਕਦੀ 300 ਲੈ ਆਉਂਦਾ ਸੀਗਾ। ਜੇ ਹਫ਼ਤੇ 'ਚ ਕੋਈ ਗੇੜਾ ਮਿਲ ਜਾਂਦਾ ਸੀ ਤੇ ਕਿਤੇ 200-300 ਲੈ ਆਉਂਦਾ ਸੀ, ਤੇ ਨਹੀਂ ਤਾਂ ਘਰੇ ਬੈਠਾ ਰਹਿੰਦਾ ਸੀ ਆਰਾਮ ਨਾਲ। ਤੇ ਅਸੀਂ ਤਾਂ ਆਪ ਘਰਾਂ 'ਚ ਕੰਮ ਕਰਦੀ, ਮੈਨੂੰ 12, 13, 14 ਸਾਲ ਹੋ ਚੱਲੇ ਆ, ਮੇਰੇ ਘਰ ਵਾਲੇ ਨੂੰ ਵੀ ਮੈਨੂੰ ਵੀ। ਤੇ ਅਸੀਂ ਤਾਂ ਆਪਦਾ ਮਸਾਂ ਗੁਜ਼ਾਰਾ ਹੀ ਚਲਾਉਂਦੇ ਸੀਗੇ, ਸਾਡੇ ਘਰ ਦਾ ਗੁਜ਼ਾਰਾ ਹੀ ਚੱਲਦਾ। ਸਾਡੇ ਘਰ ਦੀ ਹਾਲਤ ਵੇਖ ਲਵੇ ਕੋਈ ਆ ਕੇ ਵੀ ਸਾਡਾ, ਜੇ ਕੋਈ ਇੱਥੇ ਐਵੇਂ ਦਾ ਕੋਈ ਕੰਮ ਕਰਦੇ ਹੁੰਦੇ ਤਾਂ ਅਸੀਂ ਵੀ ਆਪਦਾ ਕੋਈ ਬਣਾ ਕੇ ਬੈਠੇ ਹੁੰਦੇ।
ਤੁਹਾਡੇ ਘਰ ਜਦੋਂ ਪੁਲਿਸ ਆਈ, ਤੁਹਾਨੂੰ ਕਿਸ ਕਿਸ ਤਰ੍ਹਾਂ ਦਾ ਤੁਹਾਨੂੰ ਮਹਿਸੂਸ ਹੋਇਆ, ਕੀ ਕਰੇ, ਕੀ ਕੀ ਲੱਗਾ?
ਸਾਨੂੰ ਕੀ ਲੱਗਣਾ ਸੀ, ਤੇ ਮੈਂ ਤਾਂ ਰਸੋਈ 'ਚ ਚਾਹ ਬਣਾਈ ਜਾਂਦੀ ਸੀ ਤੇ ਮੇਰਾ ਬੇਟਾ ਉੱਠ ਕੇ ਤੇ ਮੈਨੂੰ ਕਹਿੰਦਾ, ਮੰਮੀ ਚਾਹ ਬਣਾ ਦੇ। ਸੁੱਤਾ ਪਿਆ ਸੀਗਾ, ਚਾਹ ਬਣਾਈ ਜਾਂਦੀ ਸੀਗੀ ਤੇ ਚਾਹ ਪੀ ਲੈ ਕੇ ਗਲਾਸ ਦੇ ਵਿੱਚ ਤੇ ਬਾਹਰ ਚਲਾ ਗਿਆ, ਉੱਧਰ ਆਪਦੇ ਤਾਊ ਕੇ ਘਰੇ ਚਲਾ ਗਿਆ ਚਾਹ ਪੀਂਦਾ ਪੀਂਦਾ। ਤੇ ਬਸ ਉਦੋਂ 20-25 ਜਣੇ ਆਏ ਸਾਡੇ ਘਰੇ, ਰੇਡ ਪਾਈ ਉਹਨਾਂ ਨੇ ਆ ਕੇ, ਇੱਕ ਇੱਕ ਚੀਜ਼ ਦੀ ਅਸੀਂ ਤਲਾਸ਼ੀ ਕਰਵਾ ਦਿੱਤੀ ਘਰ ਦੀ। ਮੈਂ ਆਪ ਸਾਰਾ ਕੁਝ ਖੋਲ੍ਹ ਖੋਲ੍ਹ ਕੇ ਤਲਾਸ਼ੀ ਕਰਾ ਦਿੱਤੀ ਵੀ ਸਾਨੂੰ ਭਾਈ ਸ਼ੱਕ, ਤੁਸੀਂ ਸਾਰਾ ਕੁਝ ਚੈੱਕ ਕਰ ਲਓ। ਇੱਕ ਵੀ ਚੀਜ਼ ਮੇਰੇ ਘਰ 'ਚ ਕੋਈ ਇਹੋ ਜਿਹੀ ਗੈਰ ਕਾਨੂੰਨੀ ਚੀਜ਼ ਬਰਾਮਦ ਨਹੀਂ ਹੋਈਗੀ। ਤੇ ਮੈਂ ਇਹੀ ਸਰਕਾਰ ਤੋਂ ਮੰਗ ਕਰਦੀ ਵੀ ਮੇਰੇ ਬੇਟੇ ਨਾਲ ਇਨਸਾਫ ਕੀਤਾ ਜਾਵੇ, ਸਾਡੇ ਨਾਲ ਵੀ।
ਮੇਰਾ ਨਾਮ ਵਿਜੇ ਕੁਮਾਰ ਹੈ ਜੀ।
ਕੌਣ, ਕੀ ਲੱਗਦਾ ਤੁਹਾਡਾ?
ਆਕਾਸ਼ ਮੇਰਾ ਬੇਟਾ ਹੈ ਜੀ, ਇੱਕੋ ਇੱਕ ਮੇਰਾ ਬੇਟਾ ਹੈ।
ਕਿਸ ਤਰ੍ਹਾਂ ਪੁਲਿਸ ਨੇ ਉਹਨੂੰ ਘਰੋਂ ਚੱਕਿਆ?
ਪੁਲਿਸ ਨੇ ਇਸ ਤਰ੍ਹਾਂ ਘਰੋਂ ਚੱਕਿਆ। ਅਸੀਂ ਚਾਹ, ਇਹਨਾਂ ਦੀ ਮੰਮੀ ਚਾਹ ਬਣਾ ਰਹੀ ਸੀਗੀ, ਮੈਂ ਆਪਣਾ ਕੋਈ ਦਵਾਈ ਲੈਣ ਗਿਆ ਸੀ ਸਿਵਲ ਹਸਪਤਾਲ, ਮੈਂ ਦਵਾਈ ਲੈਣ ਗਿਆ ਹੋਇਆ ਸੀ। 8 ਵਜੇ ਨਿਕਲਿਆ ਮੈਂ ਘਰੋਂ ਤੇ ਮੈਨੂੰ ਉੱਥੇ ਡਾਕਟਰ ਨਹੀਂ ਛੇਤੀ ਮਿਲਿਆ, ਮੈਂ ਉੱਥੇ ਬੈਠਾ ਰਿਹਾ ਤੇ ਮੈਨੂੰ ਜੋ ਆ ਕੇ ਘਰੇ ਮੈਨੂੰ ਪਤਾ ਲੱਗਾ ਵੀ ਇਸ ਤਰ੍ਹਾਂ ਪੁਲਿਸ ਸਾਰਾ ਦਿਨ ਇੱਥੇ ਬੈਠੀ ਰਹੀ। ਮੁੰਡੇ ਨੇ ਚਾਹ ਫੜੀ, ਉਹਦੇ ਤਾਊ ਘਰੇ ਚਾਹ ਪੀਂਦਾ ਪਿਆ ਸੀ ਤੇ ਉਹ ਚਾਹ ਪੀਂਦੇ ਨੂੰ ਫੜ ਕੇ ਲੈ ਗਏ ਨੇ। ਸਾਡੇ ਘਰੇ ਸਾਰੇ ਤਿੰਨਾਂ ਚਾਰਾਂ ਘਰਾਂ ਤਲਾਸ਼ੀਆਂ ਕੀਤੀਆਂ ਗਈਆਂ, ਕੋਈ ਚੀਜ਼ ਨਹੀਂ ਸਾਰੇ ਬਰਾਮਦ ਹੋਈ ਉਹਨਾਂ ਨੂੰ। ਫਿਰ ਉਹਨਾਂ ਬਿਆਨ ਵੀ ਲਿਖ ਕੇ ਦੇ ਕੇ ਵੀ ਅਸੀਂ ਸ਼ੱਕ ਦੇ ਤੌਰ ਤੇ ਰੇਡ ਪਾਈ ਸੀ, ਸਾਨੂੰ ਕੁਛ ਮਿਲਿਆ ਨਹੀਂ ਹੈ ਤੇ ਇਸ ਕਰਕੇ ਅਸੀਂ ਵੀ ਤੁਹਾਡੇ ਬਿਆਨ ਲੈ ਕੇ ਜਾ ਰਹੇ ਹਾਂ। ਉਹਨਾਂ ਲਿਖ ਕੇ ਲੈ ਗਏ ਨੇ। ਬਾਕੀ ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਮੇਰੇ ਬੇਟੇ, ਇੱਕੋ ਇੱਕ ਮੇਰਾ ਬੇਟਾ, ਉਹ ਗੱਡੀ ਚਲਾਉਂਦਾ ਸੀ। ਹੁਣ ਗੱਡੀ ਦੇ ਵਿੱਚ ਕੀ ਕਰਦੇ ਦੂਸਰੇ ਬੰਦੇ, ਉਹ ਤਾਂ ਆਪਦਾ ਗੇੜਾ ਲਾ ਕੇ ਘਰੇ ਆ ਜਾਂਦਾ ਸੀ। ਦੂਸਰੇ ਬੰਦੇ ਕੀ ਕਰਦੇ ਉਹ ਗੱਡੀ ਨਾਲ, ਸਾਨੂੰ ਨਹੀਂ ਪਤਾ, ਨਾ ਮੁੰਡੇ ਨੂੰ ਪਤਾ। 10-10 ਦਿਨ ਘਰੇ ਬੈਠਾ ਰਹਿੰਦਾ ਸੀ। ਗੇੜਾ ਕੋਈ ਮਿਲਦਾ ਸੀ ਤੇ ਲਾ ਆਉਂਦਾ ਸੀ, ਨਹੀਂ ਤਾਂ ਘਰੇ ਬੈਠਾ ਰਹਿੰਦਾ ਹੁੰਦਾ ਸੀ। ਮੈਂ ਤਾਂ ਸਰਕਾਰ ਤੋਂ ਇਹੀ ਮੰਗ ਕਰਦਾ, ਮੇਰੇ ਬੇਟੇ ਨਾਲ ਇਨਸਾਫ ਕੀਤਾ ਜਾਵੇ, ਉਹਦੀ ਤਹਿਕੀਕਾਤ ਕਰਕੇ ਜੋ ਵੀ ਹੈ।
ਇਹ ਜਿਹੜਾ ਗੁਰਪ੍ਰੀਤ ਗੋਪੀ ਵਗੈਰਾ ਜਿਹੜੇ ਉੱਥੇ ਪਕੜੇ ਗਏ ਨੇ ਹਰਿਆਣੇ ਵਿੱਚ, ਇਹਨਾਂ ਦੇ ਜਿਹੜੇ ਦੋ ਸਾਥੀ ਜਸ਼ਨਪ੍ਰੀਤ ਤੇ ਆਕਾਸ਼ਦੀਪ ਵੀ, ਇਹ ਵੀ ਉਹਨਾਂ ਦੇ ਨਾਲ ਦੇ ਨੇ ਜਿਨ੍ਹਾਂ ਦੇ ਹਰਿੰਦਰ ਰਿੰਦੇ ਨਾਲ ਸੰਬੰਧ ਨੇ। ਤੇ ਇਹ ਜਿਹੜਾ ਉੱਥੋਂ ਜਿਹੜਾ ਸਮਾਨ ਹੈ, ਇੱਕ ਸਕਾਰਪੀਓ ਗੱਡੀ 'ਚ ਲੈ ਕੇ ਜਿਹੜੇ ਜਾ ਰਹੇ ਨੇ ਜੇ, ਉਸ ਦੇ ਆਧਾਰ ਤੇ ਫਿਰ ਅਸੀਂ FIR ਦਰਜ ਕਰਕੇ ਇਹਨਾਂ ਨੂੰ ਇਹ ਅੱਜ ਅਸੀਂ ਗ੍ਰਿਫਤਾਰ ਕਰ ਲਿਆ।
ਇਹ ਹਥਿਆਰ ਕਿਸ ਤਰ੍ਹਾਂ ਆਉਂਦੇ ਸੀਗੇ?
ਸਰ ਇਹ
ਜੇ ਦੱਸਿਆ ਜਾਂਦਾ ਜਿਹੜਾ ਆਕਾਸ਼ਦੀਪ ਹੈਗਾ, ਉਸ ਦੇ ਨਾਨਕੇ ਜਿਹੜੇ ਹੈ ਕੋਈ border ਦੇ ਨਾਲ ਕੋਈ ਜ਼ਮੀਨ ਪੈਂਦੀ ਹੈ, ਉੱਥੇ ਜਿਹੜਾ ਇਹ ਡਰੋਨ ਰਾਹੀਂ ਆਉਂਦੇ ਸੀਗੇ, ਤੇ ਇਹਨਾਂ ਦਾ ਕੀ ਰੋਲ ਸੀ ਉਹਦੇ ਵਿੱਚ?
ਜਿਹੜਾ ਇਹ ਆਕਾਸ਼ਦੀਪ ਸੀ, ਇਹਦੀ ਨਾਨਕੇ ਨੇ ਪਿੰਡ ਬੂਠਿਆਂ ਵਾਲੇ, ਉੱਥੇ ਇਹਨਾਂ ਦਾ ਖੇਤ ਵਿੱਚ ਘਰ ਹੈ ਤੇ ਉੱਥੇ ਜਿਹੜਾ ਗੁਰਪ੍ਰੀਤ ਗੋਪੀ ਹੈ, ਉਹ ਪਾਕਿਸਤਾਨ ਜਿਹੜਾ ਬੈਠਾ ਰਹਿੰਦਾ, ਉਹਦੇ ਨਾਲ ਗੱਲਬਾਤ ਕਰਦਾ ਸੀ ਤੇ ਉੱਥੇ ਡਰੋਨ ਦੇ ਰਾਹੀਂ ਉੱਥੇ ਜਿਹੜਾ ਇਹਨਾਂ ਨੂੰ ਸਪਲਾਈ ਵਗੈਰਾ ਜਿਹੜੀ ਐਕਸਪੋਰਟਸ ਵਗੈਰਾ ਦੀ ਤੇ ਜਿਹੜੀ ਹੁੰਦੀ ਸੀ, ਉੱਥੋਂ ਫਿਰ ਇਹ ਅੱਗੇ ਆਪਣੇ ਵੱਖ-ਵੱਖ ਰਾਜਾਂ 'ਚ ਜਿਹੜੀ ਸਪਲਾਈ ਕਰਦੇ ਸੀ।
ਜੇ ਸਰ ਗੱਲ ਕਰੀਏ ਤੇ ਜਿਹੜੇ ਕੱਲ ਪਕੜੇ ਗਏ ਨੇ, ਕਿਤੇ ਨਾ ਕਿਤੇ ferozpur ਪੁਲਿਸ ਵੀ ਉਹਨਾਂ ਦੇ ਮਗਰ ਲੱਗੀ ਹੋਈ ਸੀ, ਤੇ ferozpur ਪੁਲਿਸ ਦੇ ਹੱਥ ਕਿਉਂ ਨਹੀਂ ਚੜੇ ਤੇ ਕਿਸ ਤਰ੍ਹਾਂ ਕਿਉਂ ਹੋਇਆ ਇਹ?
ਉਹ ferozpur ਪੁਲਿਸ ਦੀ ਵੀ ਇਨਫੋਰਮੇਸ਼ਨ ਸੀ ਸਾਡੀ ਇੰਟੈਲੀਜੈਂਸ ਦੀ, ਤੇ ਲੇਕਿਨ ਉਹਨਾਂ ਦੇ ਕੁਝ ਕਾਰਨਾਂ ਕਰਕੇ ਉਹ ਟਰੈਪ ਦੂਸਰੇ ਪਾਸੇ ਲੱਗਿਆ ਹੋਇਆ ਸੀ, ਉਹ ਦੂਸਰੀ ਜਗ੍ਹਾ ਚਲੇ ਗਏ। ਇਸ ਕਰਕੇ ਫਿਰ ਇਹਨਾਂ ਨੂੰ ਜਿਹੜਾ ਉਹ ਸ਼ੇਅਰ ਕਰਨੀ ਪਈ ਉੱਥੇ ਦੂਸਰੀ ਸਟੇਟ ਨਾਲ ਤੇ ਇਹ ਉੱਥੇ ਪਕੜੇ ਗਏ ਨੇ।
ਸਰ, ਇਹ ਅਸਾਈਨਮੈਂਟ ਦੀ ਗੱਲ ਕੀਤੀ ਜਾਵੇ ਤਾਂ ਕਿੰਨੀ ਅਸਾਈਨਮੈਂਟ ਜਿਹੜੀ ਉੱਥੋਂ ਮੰਗਵਾ ਚੁੱਕੇ ਨੇ ਮੁੱਠੇ ਵਾਲਿਆਂ ਤੋਂ ਤੇ ਕਿੰਨੀ ਕੁ ਜਿਹੜੀ ਇਹ ਇਹਦੇ 'ਤੇ ਕਵਰ ਕਰ ਲਿਆ ਇਹਨਾਂ ਨੇ?
ਇਹ ਅਜੇ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ ਤੇ ਪੁੱਛਗਿੱਛ ਤੋਂ ਰਿਮਾਂਡ ਹਾਸਲ ਕਰਾਂਗੇ, ਉਸ ਤੋਂ ਬਾਅਦ ਪਤਾ ਲੱਗੇਗਾ ਕਿ ਕੀ ਕੁਛ ਹੈ।
ਅੱਜ ਜਿਹੜੀ ਅਰੈਸਟ ਪਾਈ, ਇਹਨਾਂ ਕੋਲੋਂ ਕੁਝ ਮਿਲਿਆ, ਕੁਝ ਮੰਨੇ ਹੋਰ?
ਅਜੇ ਤੱਕ ਇਹਨਾਂ ਕੋਲੋਂ ਬਰਾਮਦਗੀ ਨਹੀਂ ਹੋਈ, ਖਾਲੀ ਸਕਾਰਪੀਓ ਗੱਡੀ ਬਰਾਮਦ ਹੋਈ ਹੈ ਤੇ ਪੁੱਛਗਿੱਛ ਜਾਰੀ ਹੈ, ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ।